ਆਈ ਬਾਈ ਕਿਨੋਂ ਆਟਾ ਪਿਆਰਾ ਸਿੰਘ ਜੀ ਕਹੇ ਕੀ ਗੱਲ ਹੋਈ ਆ ਕੀ ਘਟਨਾ ਪਪੇ ਤੇ ਨਾਲ ਸਾਰੀ ਕਦੋਂ ਤੋਂ ਸ਼ੁਰੂ ਹੋਇਆ ਕੰਮ ਸਾਰਾ ਇਹ ਸ਼ੁਰੂ ਤਾਂ ਜੀ 5ਵੇਂ ਮਹੀਨੇ ਤੋਂ ਚੱਲਿਆ ਸੀ ਕੰਮ ਸਾਨੂੰ ਨਹੀਂ ਸੀ ਪਤਾ ਸੀ ਇੱਥੇ ਆਏ ਨਹੀਂ ਜਦੋਂ ਤੁਸੀਂ ਆਏ ਜਦੋਂ ਇੱਥੇ ਦੇਖਿਆ ਸਾਡੇ ਖਾਤੇ 'ਚ ਪੈਸੇ ਹੈ ਨਹੀਂ ਸੀ ਹਾਂ ਸਾਡੇ 8 ਲੱਖ ਰੁਪਏ ਮੇਰਾ ਖੁੱਲੇ ਘੱਤੇ ਸੀਗਾ 235 ਦੀ ਮੇਰੀ ਲਿਵਟ ਸੀ 235 ਦੀ ਮੇਰੇ ਭਰਾ ਦੀ ਲਿਵਟ ਸੀ ਹਾਂ ਸਾਰੇ ਅਸੀਂ ਬੱਚੇ ਨੂੰ ਬਾਹਰ ਤੋਰਨਾ ਸੀ ਜਦੋਂ ਅਸੀਂ ਵਿੜਕ ਲੈਤੀ ਤੇ ਪੈਸੇ ਲੈਣ ਆਏ ਤੇ ਇਹ ਕਿੰਨੇ ਵੀ ਤੁਹਾਡੇ ਖਾਤੇ 'ਚ ਪੈਸਾ ਹੈ ਨਹੀਂ ਆ ਤੁਸੀਂ ਕਿਵੇਂ ਪਤਾ ਕੀਤਾ ਵੀ ਕੀ ਹੋਇਆ ਕੀ ਗੱਲਬਾਤ ਕੀਤੀ ਸਾਰੀ ਬੈਂਕ ਨਿੱਗਾ ਅਸੀਂ ਪਤਾ ਕਰਾਈ ਸਾਨੂੰ ਕਹਿੰਦੇ ਕੋਈ ਗੱਲ ਨਹੀਂ ਅਸੀਂ ਤੁਹਾਡੇ ਨਾਲ ਆ ਤੁਹਾਡੀ ਨੇ ਸਹਿਮਤੀ ਸਾਡੀ ਅਸੀਂ ਤੁਹਾਨੂੰ ਪੈਸੇ ਦਵਾ ਦੇਾਂਗੇ ਸਾਨੂੰ ਤਾਂ ਇਹ ਗੱਲ ਕਹੀ ਕਿ ਮੋੜ ਦੰਦੇ ਸੀ ਅੱਜ ਤੱਕ ਸਾਨੂੰ ਕੋਈ ਪੈਸਾ ਇਹਨਾਂ ਨੇ ਦਿੱਤਾ ਨਹੀਂ ਸਾਨੂੰ ਇਹ ਨਹੀਂ ਪਤਾ ਵੀ ਕਿਨੇ ਕੱਢਿਆ ਕਿਨੇ ਨਹੀਂ ਕੱਢੇ ਤੇ ਜਦੋਂ ਪੈਸੇ ਨਿਕਲਦੇ ਕੋਈ ਮੈਸੇਜ ਮੂਸੀ ਨਹੀਂ ਨਹੀਂ ਸਾਡੇ ਕੋਲ ਕੁਝ ਨਹੀਂ ਗਏ ਜੀ ਅਣਪੜ੍ਹ ਬੰਦੇ ਸੀ ਦੋਨੇ ਜੀ ਸਾਡੇ ਕੋਲ ਕੁਝ ਨਹੀਂ ਹੈ ਤੁਸੀਂ ਕਾਪੀ ਲੈ ਕੇ ਆਉਂਦੇ ਪੂਰੀ ਕਰਨ ਵਾਸਤੇ ਜਾਂ ਹੋਰ ਕੋਈ ਕਰਦੇ ਨਹੀਂ ਜੀ ਸਾਨੂੰ ਕੁਝ ਨਹੀਂ ਇਹਨਾਂ ਨੇ ਮਸ਼ੀਨਾਂ ਵਿੱਚ ਸੁਣਾ ਰੋਕ ਰੱਖਿਆ ਸਾਨੂੰ ਕੁਝ ਨਹੀਂ ਦੱਸਿਆ ਜੀ ਹਾਂ ਜੀ ਉਹ ਕਿ ਹਾਂ ਜੇ ਤੁਹਾਨੂੰ ਉਹਦਾ ਬਾਤ ਪਤਾ ਲੱਗ ਗਿਆ ਵੀ ਕੀ ਨੇ ਕੀਤਾ ਘਪਲਾ ਸਾਰਾ ਕੀ ਹੋਇਆ ਨਹੀਂ ਜੀ ਅਸੀਂ ਕੁਝ ਨਹੀਂ ਕਹਿ ਸਕਦੇ ਕੀ ਪਤਾ ਬੈਂਕ ਜੀ ਸਾਡੇ ਪੈਸੇ ਬੈਂਕੇ ਸੀਗੇ ਕੀ ਪਤਾ ਕਿਹਨੇ ਕਰਿਆ ਕਿਹਨੇ ਨਹੀਂ ਕਰਿਆ ਉਹਦੇ ਬਾਰੇ ਨਹੀਂ ਸੀ ਕੁਝ ਕਹਿ ਸਕਦੇ ਇਹਨਾਂ ਨੂੰ ਪੁਲਿਸ ਨੇ ਮਾਮਲਾ ਦਰਜ ਕੀਤਾ ਸੀ ਨਹੀਂ ਅਜੇ ਤੱਕ ਕੁਝ ਨਹੀਂ ਹੋਇਆ ਜੀ ਨਹੀਂ ਮਾਮਲਾ ਦਰਜ ਕਰ ਲਿਆ ਪੁਲਿਸ ਨੇ ਕਾਹ ਲੈਸ਼ੀਅਰ ਤੇ ਕੀਤਾ ਅੱਛਾ ਕੀ ਲੱਗਦਾ ਕੀ ਤੇ ਹੋਣਾ ਚਾਹੀਦਾ ਜੀ ਸਾਰੀ ਬੈਂਕ ਤੇ ਹੋਣਾ ਚਾਹੀਦਾ ਜੀ ਤੇ ਕਿਨੇ ਹੂੰ ਜ਼ਿੰਮੇਵਾਰ ਬੈਂਕਾ ਜੀ ਅਸੀਂ ਤਾਂ ਹੁਣ ਅਸੀਂ ਇਹੀ ਅਖਾਂਗੇ ਅਸੀਂ ਤਾਂ ਬੈਂਕ ਚ ਧਰੇ ਸੀ ਨਾ ਹੋਰ ਕਿੰਨੇ ਕੇ ਬੰਦਿਆਂ ਨਾਲ ਹੋਇਆ ਹੋਰ ਕੀ ਕਾਦਾ ਕਾਦਾ ਹੋਇਆ ਹੋਰ ਕਿੰਨੇ ਕ ਬੰਦੇ ਨਾਲ ਹੋਇਆ ਬਈ ਜੀ ਬੰਦੇ 20 ਜਣੇ ਆ ਜੀ ਕੁਝ ਲੇੜੇ ਵਾਲੇ ਦੇ ਆ ਕੁਝ ਸੇਫਰੇ ਦੇ ਆ ਇੱਕ ਦੋ ਬੰਦੇ ਸਾਡੇ ਪਿੰਡ ਦੇ ਹੋਰ ਵੀ ਆ ਅੱਛਾ ਹਾਂ ਜੀ ਉਹਨਾਂ ਨਾਲ ਪਹਿਲਾਂ ਵੀ ਹੋਇਆ ਸੀ ਹੁਣ ਦੁਬਾਰੇ ਫੇਰ ਹੋ ਗਿਆ ਜੀ ਹਾਂ ਜੀ ਤੇ ਤੁਸੀਂ ਇਹਦੀ ਕੋਈ ਬੈਂਕ ਮੈਨੇਜਰ ਨੂੰ ਮਿਲੇ ਜਾਂ ਕਿਸ ਨੂੰ ਮਿਲੇ ਕੋਈ ਅਸੀਂ ਮਿਲੇ ਸੀਗੇ ਸਾਨੂੰ ਕੋਈ ਲਾਰਾ ਲਾਉਂਦੇ ਸੀ ਸਾਨੂੰ ਕੋਈ ਉਹਨਾਂ ਨੇ ਬਰਤੋਂ ਨਹੀਂ ਦਿੱਤਾ ਇਹ ਗੱਲ ਹਾਂ ਜੀ ਤੇ ਤੁਸੀਂ ਲੱਗਦਾ ਵੀ ਤੁਹਾਨੂੰ ਜੇ ਤੁਹਾਨੂੰ ਸਭ ਤੋਂ ਸੇਫ ਬੈਂਕ ਲੱਗਦਾ ਹੈ ਇਹ ਬੈਂਕ ਜੀ ਨਹੀਂ ਸੁਰੱਖਿਆ ਦੇ ਸੁਰੱਖਿਆ ਕਿੱਥੇ ਨਹੀਂ ਜੀ ਹੁਣ ਤਾਂ ਅਸੀਂ ਸਾਡ ਨੂੰ ਤਾਂ ਕਿਸੇ ਤੇ ਯਕੀਨ ਹੀ ਨਹੀਂ ਬੈਂਕ ਤੇ ਵੀ ਕਿੱਥੋਂ ਯਕੀਨੂਗਾ ਸ੍ਰੀਸ਼ਮ ਸਿੰਘ ਜੀ ਕਿਹੜਾ ਪਿੰਡਾ ਤੁਹਾਡਾ ਤੁਹਾਡਾ ਕੀ ਮਤਲਬ ਹੈ ਮੇਰਾ ਪਿੰਡ ਬੁਰਗਾ ਜੀ ਮੈਨੂੰ ਘਰ ਵਾਸਤੇ ਪੈਸਿਆਂ ਦੀ ਲੋੜ ਸੀਗੀ ਮੈਂ ਆਪ ਦਾ ਸਿਆਉਣਾ 17 ਟੋਲੇ ਇੱਥੇ ਗਹਿਣੇ ਰੱਖ ਕੇ ਬੈਂਕ ਤੋਂ ਲੋਨ ਲਿਆ ਸੀਗਾ ਹੁਣ ਅਸੀਂ ਸਾਨੂੰ ਐ ਵੀ ਪੈਸੇ ਭਰਨ ਵੀ ਅਸੀਂ ਸਾਡੇ ਆਪ ਦੇ ਪੈਸੇ ਭਰਾਉ ਦੇ ਸਾਡਾ ਸਭਨਾ ਵਾਪਸ ਦਿਓ ਜਦੋਂ ਸਾਨੂੰ ਇਹਨਾਂ ਨੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਵੀ ਤੁਹਾਡਾ ਸਿਆਉਣਾ ਗੁੰਮ ਹੋ ਗਿਆ ਸਾਨੂੰ ਕੋਈ 12 ਬੰਦੇ ਨੇ ਦੱਸਿਆ ਸੀ ਅਸੀਂ ਇਹਨਾਂ ਕੋਲੇ ਆਏ ਤਕਰੀਬਨ ਪਿਛਲੇ ਡੇਢ ਦੋ ਮਹੀਨੇ ਤੋਂ ਅਸੀਂ ਚੱਕਰ ਲਗਾ ਰਹੇ ਸੀਗੇ ਸਾਨੂੰ ਇਹਨੇ ਕਿਦੇ ਵੀ ਤੁਹਾਡਾ ਸੌਣਾ ਦਾ ਹੋ ਗਿਆ ਫਰਾੜ ਹੋ ਗਿਆ ਵੀ ਇੱਕ ਅਕਿ ਤੁਸੀਂ ਆਪ ਦੇ ਸੌ ਦਾ ਪੈਸੇ ਆਪਣੇ ਜਮਾ ਕਰਾਜੋ ਤੇ ਆਪ ਜਿਹੜੇ ਬੈਂਕ ਦੇ ਬੰਦੇ ਹੈਗੇ ਅਸੀਂ ਅਖੇ ਵੀ ਅਸੀਂ ਐ ਕਿਵੇਂ ਕਰਾ ਲਈਏ ਫਿਰ ਕਹਿੰਦੇ ਵੀ ਤੁਸੀਂ ਸਾਡੇ ਪੈਸੇ ਲੈ ਚੁਕੋ ਅਸੀਂ ਅਖੇ ਵੀ ਸਾਡਾ ਸੌਣਾ ਦੇ ਦਿਓ ਸਾਰਾ ਟੋਲੀ ਸਾਡੇ ਦੇ ਧਨਕਾਰ ਲੱਖ ਰੁਪਏ ਨੁਕਸਾਨ ਹੋ ਰਿਹਾ ਜਿਹੜੇ ਮੁਤਾਬਕ ਇਹ ਪੈਸੇ ਦਿੰਦੇ ਅਸੀਂ ਅਖੇ ਵੀ ਸਾਡਾ ਸਾਨੂੰ ਸੌਣਾ ਦੇ ਦਿਓ ਕਿ ਬਾਕੀ ਆਏ ਜੀ ਜੋ ਸਟਾਫ ਸੀਗਾ ਇਹ ਪਹਿਲਾਂ ਵੀ ਇਹ ਲੋਕਾਂ ਦੇ ਬਹੁਤ ਵੱਡੇ ਥੇਕੇ ਬਲੇ ਹੋਇਆ ਉਧਰ ਉਧਰ ਹੀ ਖਾਤੇ ਚੋਂ ਪੈਸੇ ਨਿਕਲੇ ਨੇ ਪੈਸੇ ਕੱਢ ਕੇ ਉਹ ਬੰਦਾ ਫਰਾਡ ਫਿਰ ਲੋਕਾਂ ਨੂੰ ਪੈਸੇ ਮੋੜੇ ਨੇ ਉਸ ਤੋਂ ਬਾਅਦ ਫਿਰ ਇਨਕਾਬੀਆਂ ਦੇ ਦਿੰਦੀਆਂ ਕੈਸ਼ੀਅਰ ਨੂੰ ਫਿਰ ਦੇਖੋ ਇਹਦੇ ਵਿੱਚ ਕੀ ਸਟਾਫ ਕਿਵੇਂ ਮਿਲੀ ਭੁਗਤ ਹੈਗੀ ਕਿ ਇਹਦੇ ਚ ਇਹਨਾਂ ਦਾ ਬਹੁਤ ਸ਼ੱਕੀ ਇਹ ਹੈਗਾ ਬੈਂਕ ਬ੍ਰਾਜ਼ਿਲ ਦੇ ਵਿੱਚ ਬਹੁਤ ਵੱਡਾ ਘਪਲਾ ਹੋਇਆ ਕਰੋੜਾਂ ਦੇ ਵਿੱਚ ਘਪਲਾ ਹੋਇਆ ਇਹਨੂੰ ਜਾਂਚ ਹੋਣੀ ਚਾਹੀਦੀ ਹੈ ਜਾਂਚ ਹੋਣੀ ਚਾਹੀਦੀ ਹੈ ਪੂਰੀ ਜਾਂਚ ਹੋਣੀ ਚਾਹੀਦੀ ਹੈ ਸਾਰਾ ਦੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਸਾਰਾ ਦੇ ਕਾਰਵਾਈ ਹੋਣੀ ਚਾਹੀਦੀ ਹੈ ਜੀ ਲੋਕਾਂ ਦਾ ਮਸਾ ਢਿੱਡ ਪੇਟ ਬੰਨ ਕੇ ਕੋਈ ਆਪ ਦਾ ਪੈਸੇ ਜਮਾ ਕਰੰਦਾ ਕਿਸੇ ਨੇ ਵਿਆਹ ਕਰਨਾ ਹੁਣ ਸਾਨੂੰ ਗੋੜ ਦੀ ਲੋੜ ਸਾਡੇ ਫੰਕਸ਼ਨ ਹੈ ਹੋਰ ਆਪਾਂ ਸਿਆਣਾਂ ਕਾਦੇ ਵਾਸਤੇ ਬਣਾਉਣੇ ਹੈ ਹੈ ਜੇ ਜਦੋਂ ਆਪਾਂ ਪਾ ਹੀ ਨਹੀਂ ਸਾਡੇ ਨੂੰ ਲੈ ਨਹੀਂ ਸਕਦੇ ਮੋਕੇ ਤੇ ਫਿਰ ਆਪਾਂ ਨੂੰ ਸਿਆਣਾਂ ਲੱਕੀ ਹੋੜ ਪਰਦੇ ਹਾਂਜੀ ਕਿ ਨਾ ਬਾਈ ਮਿੱਠੂ ਸਿੰਘ ਜੀ ਤੁਹਾਨੂੰ ਕੀ ਮਸਲਾ ਹੋਇਆ ਸਾਰਾ ਕਿੰਨੀ ਕਿ ਮੁਸ਼ਕਲ ਆ ਰਹੀ ਏ ਹੁਣ ਇੱਕ ਬੈਂਕ ਤੇ ਵਿਸ਼ਵਾਸ ਹੁੰਦਾ ਜੇ ਬੈਂਕ ਚ ਆਏ ਹੋਣ ਲੱਗਿਆ ਫਿਰ ਕੀ ਕਰੂੰਗਾ ਬੈਂਕ ਨੇ ਵਿਸ਼ਵਾਸ ਬੈਂਕ ਤੇ ਕੀ ਰਹਿਣਾ ਸੀ ਜੀ ਸਾਡਾ ਪੈਸੇ ਲੈ ਗਏ ਜੀ ਮੇਰਾ 4 ਲੱਖ 26000 ਰੁਪਇਆ ਲੈ ਗਏ 12 ਲੱਖ ਰੁਪਇਆ ਸੀ ਜੀ ਮੇਰਾ ਬਾਕੀ ਤਾਂ ਮੈਂ ਲੈ ਗਿਆ ਸੀ ਤੇ 4 ਲੱਖ 26000 ਰਹਿ ਗਿਆ ਸੀ ਉਹ ਜਦੋਂ ਮੈਂ ਲੈਣ ਆਇਆ ਤੇ ਮੈਂ ਪੁੱਛਿਆ ਵੀ ਮੈਨੂੰ ਪੈਸੇ ਦਿਓ ਮੈਨੇਜਰ ਸਾਹਿਬ ਨੂੰ ਕਾਪੀ ਦਿਖਾਈ ਮੈਨੇਜਰ ਸਾਹਿਬ ਕਹਿੰਦਾ ਵੀ ਇਹਦੇ ਤੇ ਤਾਂ ਪੈਸੇ ਹੀ 1400 ਰੁਪਏ ਸਾਰੇ ਮੈਂ ਪੁੱਛਿਆ ਵੀ ਫਿਰ ਮੇਰੇ ਕਿੱਧਰ ਗਏ ਮੈਨੇਜਰ ਆਦਾ ਜੇ ਬਹੂ ਆਏ ਜੇ ਕਰਨ ਲੱਗਿਆ ਮੈਂ ਖਾ ਮੇਰੀ ਤਸਲੀਬ ਕਰਾਓ ਜੀ ਕਿੱਧਰ ਗਏ ਮੇਰੇ ਪੈਸੇ ਮੇਰੇ ਪੈਸੇ ਦਿਓ ਮੈਨੇਜਰ ਨੇ ਫੇਰ ਬਾਕੀੁੰਦੇ ਜੇ ਸਾਦਲੇ ਦੇਖੋ ਵੀ ਐਂ ਕਰੋ ਬਾਹ ਕਰੋ ਹੋਊ ਤਾਂ ਗੱਲਬਾਤ ਸਾਰੀ ਇੱਕੋ ਹੀ ਵਿੱਚ ਹੀ ਮੈਨੇਜਰ ਹੋਣਾ ਮੈਨੇਜਰ ਕਿਹੜਾ ਬਾਹ ਹੋਣਾ ਫੇਰੇ ਕਪੜੇ ਜਦੋਂ ਐਡੇ ਐਡੇ ਕਰਦੇ ਨੇ ਬੈਂਕ ਤਾਂ ਖਾਲੀ ਹੋ ਗਈ ਮੈਨੇਜਰ ਨੂੰ ਕੀ ਪਤਾ ਨਹੀਂ ਹੋਣਾ ਪਤਾ ਇਹ ਸਾਰਾ ਵਿੱਚ ਹੋਰ ਕਿਤੇ ਕਾਰਵਾਈ ਮੰਗ ਕਰਦੇ ਜੀ ਹੋਰ ਕਿਹਨੂੰ ਕਹਿੰਦੇ ਉੱਥੇ ਪਰਚਾ ਦਰਜ ਹੋ ਗਿਆ ਕੈਸ਼ੀਅਰ ਤਾਂ ਪਰਚਾ ਦਰਜ ਹੋ ਗਿਆ ਕੱਲਾ ਕੈਸ਼ੀਅਰ ਪੈਸੇ ਕਿਵੇਂ ਲੈ ਜਾਊਗਾ ਜੀ ਐਨੇ ਪੈਸੇ ਬੈਂਕ ਖਾਲੀ ਹੋ ਗਈ ਮੈਨੇਜਰ ਨੂੰ ਪਤਾ ਹੀ ਨਹੀਂ ਤੁਸੀਂ ਸੋਚੋ ਆਪ ਹੀ ਸੋਚ ਲਓ ਵੀ ਮੈਨੇਜਰ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਮੈਂ ਹੁਣ ਬੇਨਤੀ ਇਹ ਕਰਦਾ ਵੀ 10 20 ਦਿਨਾਂ ਚ ਮੇਰੇ ਪੈਸੇ ਦਿੱਤੇ ਜਾਣ ਨਹੀਂ ਪੈਸੇ ਦੇਂਦੇ ਤਾਂ ਮੈਂ ਤਾਂ ਤੇਲ ਪਾ ਕੇ ਤੇ ਵਿੱਚ ਬੈਂਕ ਦੇ ਮਚੂਆਂ ਸਮੇਤ ਬੈਂਕ ਮਚਾਉਂਗਾ। ਹਾਂ ਕਿ ਨਾੜਾ? ਮੇਰਾ ਨਾਮ ਰਾਜਵੀਰ ਸਿੰਘ ਹੈ ਜੀ। ਮੈਂ ਭਾਰਤੀ ਕਿਸਾਨ ਜੁਨੀਅਰ ਦਾ ਸਿੱਧੂਪੁਰ ਦਾ ਜਰਨਲਿਸਟ ਕਰਾਂ ਬਲਾਕ ਤਲਵੰਡੀ ਸਾਬੋ ਦਾ। ਰਾਜਵੀਰ ਕੀ ਗੱਲ ਹੋਈ ਹੈ? ਕਿਵੇਂ ਘਟਨਾ ਵਾਪਰੀ ਹੈ? ਕਿੰਨਾ ਕਪੜਾ ਇੱਥੇ ਹੋਇਆਗਾ? ਤੇ ਕਿਹਨੇ ਕੀਤਾ ਹੈ ਇਹ ਸਾਰਾ? ਜੋ ਹੁਣ ਤੱਕ ਜਥੇਬੰਦੀ ਕੋਲੇ ਆਇਆ ਜੀ 20 ਬੰਦੇ ਹੈ ਤਕਰੀਬਨ ਜੀ ਤੇ ਉਹਨਾਂ ਦਾ 40 ਲੱਖ ਰੁਪਇਆ ਦੇ ਕਰੀਬ ਹੈ। ਤੇ 17 ਟੋਲੇ 37 ਟੋਲੇ ਸੋਨਾ ਜੀ। ਹੂੰ। ਇਕਦਾ 20 ਟੋਲੇ ਇਕਦਾ 17 ਟੋਲੇ ਹੈ ਤੇ ਇਹ ਪੂਰੇ ਸਟਾਫ ਨੇ ਮਿਲ ਕੇ ਕਰਿਆ ਜਾਂ ਕੁਝ ਕਰਿਆ ਸਾ ਇਸ ਦਾ ਬੈਂਕ ਨੂੰ ਜਾਣਦੇ ਆ ਸਾਨੂੰ ਨਹੀਂ ਪਤਾ ਵੀ ਕਿਹਨੇ ਕੀ ਕੀਤਾ ਤੇ ਜਦੋਂ ਇੱਥੇ ਆਉਂਦੇ ਸੀਗੇ ਇੰਟਰੀਆਂ ਮਰਵਾਉਣ ਇਹਨਾਂ ਦੇ ਖਾਤੇ ਖਾਲੀ ਸੀਗੇ ਕੁਝ ਦੇ ਲਿਮਟਾਂ ਦੇ ਪੈਸੇ ਸੀਗੇ ਸੇਵਿੰਗ ਖਾਤੇ ਵੀ ਸੀਗੇ ਖੁੱਲੇ ਖਾਤੇ ਵੀ ਸੀਗੇ ਤੇ ਫਸਲ ਦੇ ਪੈਸੇ ਆਏ ਸੀ ਦੇਖੋ ਗਾਹਕ ਕੋਈ ਵੀ ਹੈ ਕਿਸਾਨ ਹੈ ਆਪਾਂ ਸਭ ਤੋਂ ਵਧੀਆ ਧਾਰਾ ਬੈਂਕ ਨੂੰ ਮੰਨਦੇ ਆ ਵੀ ਆਪਾਂ ਸੇਫ ਬੈਂਕ ਦੇ ਵਿੱਚ ਆਪਾਂ 골ਡ ਵੀ ਰੱਖਦੇ ਆ ਪੈਸੇ ਵੀ ਰੱਖਦੇ ਆ ਵੀ ਬੈਂਕ 'ਚ ਰੱਖ ਕੇ ਆਪਾਂ ਟੈਨਸ਼ਨ ਫਰੀ ਆ ਸਾਡੇ ਨਾਲ ਹੀ ਕਿਸਾਨ ਖੜਿਆ ਗੁਰਤੇਜ ਸਿੰਘ ਇਹਨਾਂ ਦਾ ਮਾੜਾ ਆੜਤਗੇ ਚ ਸੀਗਾ 20 ਲੱਖ ਰੁਪਇਆ ਇਹਨਾਂ ਦਾ ਆੜਤੀਆ ਲੈ ਗਿਆ ਜੋ ਉਧਰੋਂ ਆਪਾਂ ਕਹਿ ਨਹੀਂ ਵੀ ਉਦੋਂ ਬੈਂਕ ਚ ਠੀਕ ਹੈ ਤਾਂ ਇਧਰੋਂ ਬੈਂਕ ਵੀ ਲੈ ਗਏ ਤੇ ਕਿਸਾਨ ਤਾਂ ਦੋਨੇ ਪਾਸੋਂ ਮਾਰਿਆ ਗਿਆ ਜੀ ਉਸ ਤੋਂ ਬਾਅਦ ਅਸੀਂ ਇਹਨਾਂ ਤੋਂ ਆਏ ਸਟਾਫ ਕੋਲੇ ਇੱਧਰ ਦੇ ਆ ਆਰ ਆਈਆਰ ਬੋਬਰਾਂ ਬ੍ਰਾਂਚ ਇਹਦੇ ਬਿਠੰਡੇ ਹੈਗਾ origignal ਆਫਿਸ ਉਹ ਵਿੱਚ ਗਏ ਪਰ ਇਹਨਾਂ ਨੇ ਕੋਈ ਸਾਨੂੰ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਫਿਰ ਅਸੀਂ ਪਿੰਡ ਵੱਲੋਂ ਜਥੇਬੰਦੀ ਵੱਲੋਂ ਇਹ ਤੇ ਤਰਨਾ ਦਿੱਤਾ 17 ਤਰੀਕ ਨੂੰ ਉਸ ਦਿਨ ਪਰ ਡੀਐਸਪੀ ਸਾਹਿਬ ਆਏ ਤੇ ਮਨਜੀਤ ਸਾਹਿਬ ਇਹਨਾਂ ਨੂੰ ਉੱਪਰ ਗੱਲ ਕੀਤੀ ਆਬਦੇ ਫਿਰ ਇਹਨਾਂ ਨਾਲ ਗੱਲ ਹੋਈ ਵੀ ਅਸੀਂ ਐਫਆਰ ਲਾਂਚ ਕਰਾਂਗੇ ਪੁਲਿਸ ਪ੍ਰਸ਼ਾਸਨ ਕਹਿੰਦਾ ਇਹ ਕਹਿੰਦੇ ਵੀ ਸਿਵਲ ਸੂਟ ਪਾਵਾਂਗੇ ਉੱਥੇ ਮਨਜ਼ੂਰੀ ਲੈ ਕੇ ਕਿਸਾਨਾਂ ਦੇ ਪੈਸੇ ਦੇਵਾਂਗੇ ਪਹਿਲਾਂ ਇਹ ਕਹਿੰਦੇ ਸੀ ਸਾਡਾ ਕੇਸ ਹੀ ਹਾਰ ਲਿਆ ਅਸੀਂ ਸਾਡਾ ਕਿਸੇ ਕੇਸ ਹੀ ਹਾਰਨਾ ਮਤਲਬ ਨਹੀਂ ਉਹ ਤੇ ਤੁਸੀਂ ਕੇਸ ਚਲਾਓ ਉਹਦੇ ਨਾਲ ਜੇ ਮਰਜ਼ੀ ਲੜੋ ਪਰ ਸਾਡੇ ਕਿਸਾਨਾਂ ਦੇ ਜਲਦੀ ਤੋਂ ਜਲਦੀ ਪੈਸੇ ਹੋਣੇ ਚਾਹੀਦੇ ਆ ਇਹਨਾਂ ਨੇ ਕਹਿ ਬੀ ਸੀ ਸੀਬਲ ਸੂਟ ਪਾਮਾ ਇੱਕ ਦੋ ਤਰੀਕਾ ਦੇ ਵਿੱਚ ਵਿੱਚ ਹਰ ਇੱਕ ਦਾ ਜੇ ਕਿਸੇ ਦੇ ਲਿਮਟਾ ਲਿਮਟਾ ਵਾਲਾ ਵਿਆਜ ਦੇ ਕੇ ਜੇ ਕਿਸੇ ਖੁੱਲੇ ਖਾਤੇ ਦੇ ਖੁੱਲੇ ਖਾਤੇ ਵਾਲਾ ਵਿਆਜ ਲੈ ਕੇ ਅਸੀਂ ਇਹਨਾਂ ਦਾ ਨਿਮੇੜਾ ਗਏ ਜੀ ਜਿਹੜੀ ਗੱਲ ਸਾਡੇ ਨਾਲ ਹੋਈ ਹੈ ਤੇ ਖਰਾ ਉਤਰਨ ਦਾ ਠੀਕ ਹੈ ਜੇ ਇਹ ਤੋਂ ਕੋਈ ਅੱਗੇ ਪਿੱਛੇ ਹੋਣਗੇ ਤਾਂ ਅਸੀਂ ਸੰਘਰਸ਼ ਸਾਡਾ ਫਿਰ ਇਹ ਸੋਨਾ ਜਿਹੜਾ ਗਾਇਬ ਹੋਇਆ ਕਿੱਥੋਂ ਗਾਇਬ ਹੋਇਆ ਕਿੱਥੇ ਤਾਂ ਰਹਿ ਸੀ ਇਹ ਇਹ 골ਡ ਲੋਨ ਲਿਆ ਸੀਗਾ ਜੀ ਹੂੰ 골ਡ ਲੋਨ ਲੈ ਕੇ ਤੇ ਜਦੋਂ ਉਹ ਆਪਣਾ ਬੰਦ ਕਰਵਾਉਣ ਆਏ 골ਡ ਲੋਨ ਦੋਨੇ ਕਿਸਾਨ ਤੇ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਪੈਸੇ ਲੈ ਲਓ ਸੋਨਾ ਤੁਹਾਡਾ ਹੈ ਨਹੀਂ ਜਾਂ ਸੋਨਾ 50000 ਰੁਪਏ ਦੇ ਹਿਸਾਬ ਨਾਲ ਲੈ ਲਓ ਤੇ ਜਾਂ ਫਿਰ ਤੁਹਾਡਾ ਸੋਨਾ ਕੱਟ ਕੇ ਕਾਟ ਦੇਵਾਂਗੇ ਅਸੀਂ ਇਹ ਕੋਈ ਗੱਲ ਕੀ ਹੈ ਇਹਨਾਂ ਨੇ ਸਾਡੇ ਤੱਕ ਪਹੁੰਚ ਕੀਤੀ ਸਾਡੇ ਕੋਲ ਪਹਿਲੇ ਹੀ ਇਹ ਆਏ ਪਏ ਸੀਗਾ ਤੇ ਅਸੀਂ ਕਿਹਾ ਵੀ ਤੁਹਾਡਾ ਸੋਨਾ ਹੈ ਨਹੀਂ ਚਲੋ ਇੱਥੇ ਆਏ ਉਹ ਜੋ ਉਹਨਾਂ ਨੇ ਥੋੜਾ ਜਿਹਾ ਆਦਾਬ ਨਾ ਪੁੱਛਿਆ ਰੈਸ਼ਰ ਪਾ ਕੇ ਫਿਰ ਇਹਨਾਂ ਨੇ ਇਹ ਕਹਿੰਦੇ ਵੀ ਤੁਹਾਡਾ ਸੋਨਾ ਇੱਥੋਂ ਆਪਣਾ ਗਾਇਬ ਹੋ ਗਿਆ ਤੇ ਹਰਵੀਰ ਸਿੰਘ ਸਾਡੇ ਕੈਸ਼ੀਅਰ ਉਹਨੇ ਮਥੁਰ ਕੋਈ ਫਾਈਨਾਂਸ ਹੈ ਉੱਥੇ ਰੱਖ ਕੇ ਆਪਣਾ ਨਾਸਰਵਾਲੇ ਦੁਆਰੇ ਉਤੇ ਤੇ ਉਹ ਵੀ ਮਸਲਾ ਨਾਲ ਹੀ ਹੈ ਇਹਦੇ ਤੇ ਉਹਦੇ ਤੇ ਵੀ ਕਹਿੰਦੇ ਵੀ ਅਸੀਂ ਜਦੋਂ ਇਹ ਸਾਡੇ ਕੋਲ ਮਨਜ਼ੂਰੀ ਆ ਗਈ ਤੇ ਉਦੋਂ ਥੋੜਾ ਕਲੀਅਰ ਕਰ ਦਾਂਗੇ ਹੁਣ ਜੇ ਕੈਸ਼ੂਅਲ ਤੇ ਪਰਚੇ ਦਾ ਜਿਹੜਾ ਇਹਨੂੰ ਦੱਸਦਾ ਵੀ ਹੋਰ ਵੀ ਇੱਥੇ ਬੰਦੇ ਸ਼ਾਮਿਲ ਹੋਣਾ ਦੇ ਸਾਰੀ ਜਾਂਚ ਹੋਣੀ ਚਾਹੀਦੀ ਹੈਗੀ ਸਰ ਬਿਲਕੁਲ ਜੀ ਤਸੱਲੀ ਆ ਕਿਸਾਨਾਂ ਦੀ ਕੈਸ਼ ਨਹੀਂ ਨਹੀਂ ਬਿਲਕੁਲ ਨਹੀਂ ਤਸੱਲੀ ਸਾਡਾ ਪਹਿਲਾ ਮੇਨ ਮਕਸਦ ਤਾਂ ਪੈਸੇ ਨਾਲ ਹੈ ਜੀ ਜੋ ਪੈਸੇ ਨਾਲ ਇਹਨਾਂ ਨੇ ਕਮਿਟਮੈਂਟ ਹੋਈ ਹੈ ਉਹਦੇ ਨਾਲ ਵੀ ਸਾਡਾ ਕੋਈ ਕੈਸ਼ੀਅਰਨਾ ਮਤਲਬ ਨਹੀਂ ਉਹ ਤੋਂ ਜਦੋਂ ਮਰਜ਼ੀ ਲੈਣਾ ਜਿਹੜੇ ਤਰੀਕੇ ਨਾਲ ਮਰਜ਼ੀ ਲੈਣਾ ਸਾਨੂੰ ਤਾਂ ਇਹ ਕਿਹਾ ਵੀ ਸਿਵਲ ਸੂਟ ਪਾ ਕੇ ਮਨਜ਼ੂਰੀ ਲੈ ਕੇ ਥੋੜਾ ਪੈਸਾ ਬੈਂਕ ਨੂੰ ਮੇੜਾਂਗੇ ਬੈਂਕ ਦੇ ਉੱਪਰੋਂ ਟੀਮ ਆ ਕੇ ਇੱਥੇ ਫਰਾਡ ਡਿਕਲੇਅਰ ਹੋ ਰਿਹਾ ਚੁੱਕਾ ਹੈ ਜੇ ਫਰਾਡ ਹੋਇਆ ਬੈਂਕ ਦੇ ਵਿੱਚ ਇਹਨਾਂ ਦਾ ਸਟਾਫ ਨੇ ਇੱਥੇ ਉੱਪਰੋਂ ਸੀਨੀਅਰ ਅਧਿਕਾਰੀ ਐ ਇਹਨਾਂ ਨੇ ਡਿਕਲੇਅਰ ਕਰ ਦਿੱਤਾ ਫਰਾਡ ਹੋਇਆ ਤੇ ਕਿਸਾਨਾਂ ਦੀ ਪਰਪਾਈ ਗਾਹਕਾਂ ਦੀ ਪਰਪਾਈ ਹੋਣੀ ਚਾਹੀਦੀ ਹੈ ਤੇ ਉਹਨਾਂ ਦਾ ਵੀ ਉਰ ਵੀ ਕਾਰਵਾਈ ਹੋਣਾ ਜ਼ਰੂਰੀ ਬਿਲਕੁਲ ਬਿਲਕੁਲ ਹੋਣੀ ਚਾਹੀਦੀ ਜੀ ਬੈਂਕ ਸਾਡਾ ਇਹ ਲੋਕ ਹੀ ਇਹ ਪਿੰਡ ਦੇ ਲੋਕ ਆਸ-ਪਾਸੇ ਪਿੰਡਾਂ ਦੇ ਲੋਕ ਇਹਨੂੰ ਇੰਨਾ ਅੱਗੇ ਲੈ ਕੇ ਕਹਿੰਦੇ ਕੈਸ਼ੀਅਰ ਨਹੀਂ ਕਰਤਾ ਉਹ ਸਾਰਾ ਕੁਝ ਬਿਲਕੁਲ ਨਹੀਂ ਜੀ ਕੈਸ਼ੀਅਰ ਜਨਵਰੀ ਤੋਂ ਲੈ ਕੇ ਇੱਕ ਸ਼ੱਕੀ ਨਜ਼ਰਾਂ ਨੇ ਦੇਖਿਆ ਜਾ ਰਿਹਾ ਹੈ ਪਹਿਲਾਂ ਥੋੜੇ ਲੇਵਲ ਤੇ ਹੋਇਆ ਉਹਨਾਂ ਨੇ ਅੰਦਰ ਸਟਾਫ ਲੈਵਲ ਤੇ ਨਿਬੇੜ ਲਿਆ ਫਿਰ ਇਹ ਗੱਲਾਂ ਹੋ ਗਈਆਂ ਇਹ ਦੂਜੇ ਦੇ ਖਾਤੇ ਚ ਕੱਢ ਕੇ ਦੇਤੇ ਉਸ ਤੋਂ ਬਾਅਦ ਸੋਨਾ ਗਾਇਬ ਹੁੰਦਾ ਜਦੋਂ ਕੈਸ਼ੀਅਰ ਇੰਨਾ ਸ਼ੱਕੀ ਹੈ ਮੈਨੇਜਰਾਂ ਦੇ ਅੰਦਰ ਜਾਂਦੇ ਵਿੱਚ ਤੇ ਉਹਨੂੰ ਚਾਬੀਆਂ ਉਹਦੇ ਕੋਲੇ ਰੋ ਲੌਕਰਾਂ ਦੇ ਕਿਵੇਂ ਆ ਗਈਆਂ ਮੈਨੇਜਰ ਦੀ ਮੁਲੀਬੁਕਤਾ ਹੈ ਹੋਰ ਸਟਾਫ ਦੀ ਮਿਲ ਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ। ਅਰੇ ਬੈਂਕ ਵਾਲਾ ਫਰੋਡ ਕੀ ਸੀ ਕਿੰਨੇ ਲੋਕਾਂ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ ਕਿਸ ਤਰ੍ਹਾਂ ਕਾਰਵਾਈ ਕੀਤੀ ਜਾ ਰਹੀ ਹੈ। ਇਹ ਮਾਨਯੋਗ ਐਸ.ਪੀ. ਸਾਹਿਬ ਨੂੰ ਇੱਕ ਦਰਖਾਸਤ ਦਿੱਤੀ ਗਈ ਸੀ ਪਿਆਰਾ ਸਿੰਘ ਵੱਲੋਂ ਕਿ ਐਸ.ਬੀ.ਆਈ. ਬੈਂਕ ਸ਼ੇਖਪੁਰਾ ਬ੍ਰਾਂਚ ਵਿੱਚ ਉਹਨਾਂ ਦੇ ਅਕਾਊਂਟ ਤੋਂ ਪੈਸੇ ਕਢਵਾਏ ਗਏ ਸੀ ਜਦਕਿ ਉਹਨਾਂ ਨੇ ਇਹੋ ਜਿਹਾ ਕੁਝ ਕੰਮ ਨਹੀਂ ਕੀਤਾ ਸੀ। ਇਸ ਦੀ ਜਾਂਚ ਈਓ ਵਿੰਕਲ ਗਈ ਸੀ ਈਓ ਵਿੰਕ ਨੇ ਪੜਤਾਲ ਕਰਕੇ ਇਹ ਸਿੱਟਾ ਕੱਢਿਆ ਕਿ ਕਾਫੀ ਜੰਨਿਆਂ ਦੇ ਅਕਾਊਂਟ ਚੋਂ ਪੈਸੇ ਗਾਇਬ ਹੋਏ ਸੀ ਜਿਹੜੇ ਕਿ ਉਹਨਾਂ ਨੇ ਨਹੀਂ ਕਢਾਏ ਸੀ ਜਿਸ ਦੇ ਬੇਸ ਤੇ ਐਫਆਈਆਰ ਤਲਵੰਡੀ ਸਾਬ ਕੋ ਦਰਜ ਕੀਤੀ ਗਈ ਹੈ ਐਫਆਈਆਰ ਨੰਬਰ ਹੈਗਾ 143 ਸੈਕਸ਼ਨ 409 381 420 465 470 468 ਤੇ ਪੀਸੀ ਐਕਟ 13 1ਏ ਸਰ ਕੀ ਹੋਰ ਵੀ ਜੋ ਬੰਦੇ ਸ਼ਾਮਿਲ ਹੋ ਸਕਦੇ ਉਹਨਾਂ ਦੇ ਖਿਲਾਫ ਪੜਤਾਲ ਹਜੇ ਵੀ ਚੱਲ ਰਹੀ ਹੈਗੀ ਹੈ ਤੇ ਸੋਨਾ ਵੀ ਮਿਸਿੰਗ ਹੋਇਆ ਸਰ ਦੇ ਵਿੱਚ ਇਸ ਦੇ ਵਿੱਚ ਬੈਂਕ ਦੇ ਵਿੱਚ ਗੋਲਡ ਓਨ ਦਾ ਜਿਹੜੇ ਲੋਨ ਲੈਂਦੇ ਉਹਦਾ ਵੀ ਸੋਨਾ ਪਿਆ ਸੀ ਉਹ ਵੀ ਗਾਇਬ ਹੋਇਆ ਹੈ ਤੇ ਏਟੀਐਮ ਦੇ ਵਿੱਚੋਂ ਵੀ ਪੈਸੇ ਨਿਕਲੇ ਸੀ ਉਹ ਸਾਰਾ ਕੁਝ ਇਹ ਚ ਇਨਕਲੂਡਡ ਹੈਗਾ ਐਫਆਈਆਰ ਦੇ ਵਿੱਚ ਤੇ ਉਸ ਦੀ ਅੱਗੇ ਪੜਤਾਲ ਚੱਲ ਰਹੀ ਹੈ ਕਿਹੜੇ ਕਿਹੜੇ ਅੱਗੇ ਹੋਰ ਇਨਵੋਲਵਮੈਂਟ ਨਿਕਲਦੀ ਹੈ ਜਾਂ ਕੁਝ ਹੋਰ ਸਾਡੇ ਕੋਲ ਤਾਂ ਸਾਹਮਣੇ ਆਂਦੇ ਨੇ ਤਾਂ ਉਸ ਤੇ ਕਾਰਵਾਈ ਕੀਤੀ ਜਾਏਗੀ